ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਾਫੀ ਦਿਨਾਂ ਤੋਂ ਤੁਹਾਨੂੰ ਅਸੀਂ ਡਿਸਕਾਊਂਟ ਵਾਲੀਆਂ ਵੀਡੀਓ ਦੇ ਰਹੇ ਹਾਂ, ਬਹੁਤ ਘੱਟ ਪ੍ਰਾਈਸ ਤੇ ਕਾਟਨ ਤੇ ਡਿਸਕਾਊਂਟ ਚੱਲ ਰਹੇ ਨੇ ਹੁਣ ਆਪਣੇ। ਜਿਹੜੀ ਅੱਜ ਸੂਟ ਲੈ ਕੇ ਆਏ ਆ, ਇਹ ਵੀ ਬਹੁਤ ਸੋਹਣੇ ਨੇ ਜੀ, ਘੇਰਾ ਵਰਕ ਵਾਲੇ ਸੂਟ ਨੇ, ਤੁਸੀਂ ਖੁਦ ਦੇਖ ਲਿਓ ਸਾਰੇ ਬਹੁਤ ਪਿਆਰੇ ਸੂਟ ਨੇ, ਸਟੱਫ ਬਹੁਤ ਸੋਹਣਾ ਰਹੇਗਾ। ਕੁਛ ਇੱਕ ਸੂਟ ਮਸਲੀਨ ਦੇ ਦੁਪੱਟਿਆਂ ਨਾਲ ਹੋਣਗੇ ਤੇ ਕੁਛ ਇੱਕ ਹੋਣਗੇ ਪਿਓਰ ਦੇ ਦੁਪੱਟਿਆਂ ਨਾਲ। ਸਭ ਦੀ ਡਿਟੇਲ ਨਾਲ ਦੀ ਨਾਲ ਦਵਾਂਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਹੈ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਅਸੀਂ ਦੇ ਰਹੇ ਹਾਂ ਜੀ ਤੁਹਾਨੂੰ ਡਿਸਕਾਊਂਟ ਤੇ ਸੂਟ। ਜਿਹੜੇ ਸੂਟ ਆਪਣੇ ਕੋਲ ਪੰਦਰਾਂ ਸੌ ਤੇ ਅਠਾਰਾਂ ਸੌ ਵਿੱਚ ਵਾਲੇ ਸੂਟ ਨੇ ਸਾਰੇ, ਉਹ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਬਹੁਤ ਘੱਟ ਪ੍ਰਾਈਸ ਸੂਟ ਦੇ ਰਹੇ ਹਾਂ। ਪਹਿਲਾਂ ਤਾਂ ਸੂਟ ਦੀ ਲੁੱਕ ਦੇਖ ਲਓ ਜੀ। ਇਹ ਰਹੇਗਾ ਆਪਣਾ ਅੱਜ ਦਾ ਫਰਸਟ ਸੂਟ। ਪ੍ਰਿੰਟ ਹੀ ਬਹੁਤ ਪਿਆਰਾ, ਆਲ ਓਵਰ ਪੰਜ ਮੀਟਰ ਦਾ ਸੂਟ ਹੈ ਇਹ ਤੇ ਨਾਲ ਬਣਿਆ ਹੋਇਆ ਇਹ ਸਾਰੇ ਮਸ਼ੀਨੀ ਵਰਕ ਦਾ ਘੇਰਾ। ਠੀਕ ਹੈ ਜੀ, ਘੇਰੇ ਵਰਕ ਦੇ ਨਾਲ ਤੇ ਪਿਓਰ ਸ਼ਫੋਨ ਦੇ ਦੁਪੱਟੇ ਦੇ ਨਾਲ। ਤੁਸੀਂ ਖੁਦ ਗੈਸ ਕਰ ਸਕਦੇ ਹੋ, ਸਟੱਫ ਬਹੁਤ ਸੋਹਣਾ ਹੈ ਵੀ ਇਦਾਂ ਦੇ ਸੂਟ ਤੁਹਾਨੂੰ ਘੱਟ ਤੋਂ ਘੱਟ ਅਠਾਰਾਂ ਉੱਨੀ ਸੌ ਦੀ ਰੇਂਜ 'ਚ ਮਿਲਣਗੇ। ਪਿਓਰ ਦੁਪੱਟੇ ਦੇ ਨਾਲ, ਦੁਪੱਟੇ ਦੇ ਵਿੱਚ ਵੀ ਮਕੈਸ਼ ਆ, ਸਾਰੇ ਦੁਪੱਟੇ 'ਚ ਮਕੈਸ਼ ਲੱਗੀ ਹੋਈ ਆ। ਠੀਕ ਹੈ ਜੀ, ਅਸੀਂ ਤੁਹਾਨੂੰ ਦੇ ਰਹੇ ਹਾਂ ਗਿਆਰਾਂ ਸੌ ਦਾ ਸੂਟ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਡਬਲ ਵਨ ਡਬਲ ਜ਼ੀਰੋ ਸੂਟ ਦਾ ਪ੍ਰਾਈਸ ਰਹੇਗਾ। ਹਰੇਕ ਏਜ ਵਾਸਤੇ ਸੂਟ ਹੋਣਗੇ, ਜ਼ਿਆਦਾਤਰ ਸੂਟ ਰਹਿਣਗੇ ਜੀ ਕੱਲੇ ਕੱਲੇ ਅੱਜ ਦੇ, ਸਿੰਗਲ ਕਲਰ ਮਿਲੇਗਾ ਤੁਹਾਨੂੰ, ਤਾਂ ਕਰਕੇ ਕਾਫੀ ਜ਼ਿਆਦਾ ਡਿਸਕਾਊਂਟ ਤੇ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ। ਕਿਸੇ ਕਿਸੇ ਸੂਟ ਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਦੇ ਦਾਂਗੇ, ਮੋਸਟਲੀ ਸਾਰੇ ਸਿੰਗਲ ਕਲਰ ਰਹਿਣਗੇ ਜੀ। ਬਹੁਤ ਸੋਹਣਾ ਸੂਟ ਆ, ਪ੍ਰਿੰਟ ਬਹੁਤ ਪਿਆਰਾ, ਪੰਜ ਮੀਟਰ ਦਾ ਸੂਟ ਆ ਜੀ। ਸਾਰਾ ਘੇਰਾ ਬਣਿਆ ਹੋਇਆ ਤੇ ਸਾਰੇ ਦੇ ਵਿੱਚ ਇੱਦਾਂ ਬੂਟੀ ਰਹੇਗੀ, ਮਸ਼ੀਨੀ ਵਰਕ ਦੀ ਬਹੁਤ ਸੋਹਣੀ ਬੂਟੀ ਆ ਤੇ ਪਿਓਰ ਸ਼ਫੋਨ ਦੇ ਮਕੈਸ਼ ਵਾਲੇ ਦੁਪੱਟੇ ਨੇ ਇਹਨਾਂ ਦੇ ਨਾਲ। ਤੁਸੀਂ ਖੁਦ ਦੇਖ ਸਕਦੇ ਹੋ, ਗਿਆਰਾਂ ਸੌ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਬਹੁਤ ਸੋਹਣੀ ਕਲੈਕਸ਼ਨ ਦੇ ਰਹੇ ਹਾਂ। ਕਲਰ ਦੋ ਨੇ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ, ਕਿਸੇ ਵੀ ਏਜ ਵਾਸਤੇ ਸੂਟ ਨੇ। ਜਲਦੀ ਜਲਦੀ ਕਰੋ ਇਹਨਾਂ ਨੂੰ ਫਿਨਿਸ਼ਡ। ਇਕੱਠਾ ਸਟਾਕ ਚੱਕਣਾ ਕਿਸੇ ਨੇ, ਇਕੱਠਾ ਚੱਕ ਸਕਦੇ ਹੋ। ਬਹੁਤ ਪਿਆਰੇ ਪੀਸ ਨੇ ਜੀ। ਮੈਂ ਪਹਿਲਾਂ ਵੀਡੀਓ ਪਾਈ ਸੀਗੀ ਇੱਕ ਨੌ ਸੌ ਪ੍ਰਾਈਸ ਵਾਲੀ, ਪਿਛਲੇ ਵੀਕ 'ਚ ਪਾਈ ਸੀਗੀ ਤੇ ਮੋਸਟਲੀ ਇਕੱਠੇ ਹੀ ਸੂਟ ਚੱਕੇ ਨੇ, ਉਹਨਾਂ ਵਿੱਚੋਂ ਕੁਛ ਇੱਕ ਅੱਠ ਦਸ ਪੀਸ ਨੇ ਜਿਹੜੇ ਸਿੰਗਲ ਜਾਂ ਦੋ ਦੋ ਗਏ ਨੇ, ਜ਼ਿਆਦਾਤਰ ਸਾਰੇ ਸੂਟ ਇਕੱਠੇ ਹੀ ਚੱਕ ਹੋ ਗਏ। ਮਤਲਬ ਕਿ ਇੱਦਾਂ ਦੀ ਕਲੈਕਸ਼ਨ ਆ ਕਿ ਹਰ ਇੱਕ ਨੂੰ ਇੱਦਾਂ ਹੁੰਦਾ ਕਿ ਜੇ ਅਸੀਂ ਸੇਲ ਤੇ ਵੀ ਕਰਨੇ ਆ ਤਾਂ ਸਾਨੂੰ ਸੇਲ ਤੇ ਬਹੁਤ ਸਸਤੇ ਪੈ ਜਾਂਦੇ ਆ ਸੂਟ ਲੈਣ ਦੇ ਵਿੱਚ। ਸਟੱਫ ਬਹੁਤ ਸੋਹਣਾ ਹੁੰਦਾ ਜੀ ਸਾਰਾ, ਜਿਹੜਾ ਵੀ ਅਸੀਂ ਔਨਲਾਈਨ ਦਿੰਦੇ ਹਾਂ। ਸਾਨੂੰ ਇੱਦਾਂ ਹੁੰਦਾ ਕਿ ਅਸੀਂ ਔਨਲਾਈਨ ਦੇਣਾ, ਹਰ ਇੱਕ ਨੇ ਪੈਸੇ ਲਾ ਕੇ ਸੂਟ ਲੈਣਾ ਹੁੰਦਾ, ਤਾਂ ਸਾਡੇ ਕੋਲ ਕੋਈ ਵੀ ਧੋਖੇਧੜੀ ਵਾਲਾ ਕੰਮ ਨਹੀਂ ਹੁੰਦਾ ਹੈਗਾ। ਇਹ ਵੀ ਪੰਜ ਮੀਟਰ ਦਾ ਸੂਟ ਆ, ਘੇਰਾ ਵਰਕ ਹੈ ਇਹ ਸਾਰੇ ਮਸ਼ੀਨੀ ਵਰਕ ਦੇ ਨਾਲ।
ਇਹਦੇ ਵਿੱਚ ਇਹ ਸੈਕਿੰਡ ਕਲਰ ਆ ਜੀ, ਦੋ ਕਲਰ ਨੇ, ਦੋਨੋਂ ਹੀ ਕਲਰ ਤੁਹਾਨੂੰ ਇੱਕ ਤੋਂ ਇੱਕ ਮਿਲਣਗੇ। ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਦੇਣਾ, ਬਹੁਤ ਸੋਹਣਾ ਪ੍ਰਿੰਟ ਆ। ਪਹਿਲਾਂ ਤਾਂ ਪਏ ਦਾ ਪ੍ਰਿੰਟ ਹੀ ਦੇਖ ਲਓ। ਸਾਰੇ ਹੀ ਸੂਟ ਪਿਓਰ ਦੇ ਦੁਪੱਟਿਆਂ ਦੇ ਨਾਲ ਨੇ, ਪੰਜ ਪੰਜ ਮੀਟਰ ਦੇ ਸੂਟ ਆ, ਘੇਰਾ ਵਰਕ ਦੇ ਨਾਲ ਨੇ ਤੇ ਪਲੇਨ ਦੁਪੱਟਾ ਬਲੈਕ ਕਲਰ ਦਾ ਇਹਦੇ ਨਾਲ। ਠੀਕ ਹੈ ਜੀ। ਕਲਰ ਦੇਖੋ ਕਿੰਨਾ ਸੋਹਣਾ, ਜਿਹੜਾ ਸੈਕਿੰਡ ਕਲਰ ਆ, ਪ੍ਰਿੰਟ ਹੀ ਸੂਟ ਦਾ ਬਹੁਤ ਪਿਆਰਾ ਹੈ। ਬਲੈਕ ਕਲਰ ਦੇ ਉੱਪਰ ਆਲ ਓਵਰ ਸੂਟ ਆ। ਸਟਿਚਿੰਗ ਤੋਂ ਬਾਅਦ ਤੁਸੀਂ ਸੂਟ ਦੀ ਲੁੱਕ ਦੇਖਿਓ ਕਿੰਨੀ ਸੋਹਣੀ ਆਣੀ ਆ। ਪੰਜ ਮੀਟਰ ਸੂਟ ਆ ਜੀ ਤੇ ਘੇਰੇ ਤੇ ਵਰਕ ਹੈ। ਗਿਆਰਾਂ ਸੌ ਦੇ ਵਿੱਚ ਤਕਰੀਬਨ। ਤੇ ਇੱਕ ਰਿਕੁਐਸਟ ਹੋਰ ਕਰਨੀ ਆ, ਰਿਕੁਐਸਟ ਇਹ ਆ ਜੀ, ਤੇ ਸਾਡੇ ਸ਼ਿਪਿੰਗ ਵਾਲੇ, ਮੇਰਾ ਹੁਣ ਜਿਹੜੀ ਮੈਂ ਫੋਨ 'ਚ ਵੀਡੀਓ ਬਣਾ ਰਹੀ ਹਾਂ ਉਹਦੇ ਵਿੱਚ ਬਿੱਲ ਪਿਆ ਮੇਰਾ ਇੱਕ ਮਹੀਨੇ ਦਾ ਜਿਹੜਾ ਮਤਲਬ ਕਿ ਬਿੱਲ ਹੁੰਦਾ ਹੈ ਸ਼ਿਪ ਕੋਰੀਅਰ ਵਾਲਿਆਂ ਦਾ, ਤਕਰੀਬਨ ਡੇਢ ਤੋਂ ਦੋ ਲੱਖ ਹੋ ਜਾਂਦਾ ਹੈ। ਉਹਦੇ ਵਿੱਚ ਇੱਦਾਂ ਹੁੰਦਾ ਕਿ ਮਤਲਬ ਲੋਕਲ ਵੀ ਹੁੰਦੇ ਆ ਅਤੇ ਇੰਟਰਨੈਸ਼ਨਲ ਵੀ ਹੋ ਜਾਂਦੇ ਆ, ਕਈ ਵਾਰ ਤਾਂ ਇਸ ਤੋਂ ਪਲੱਸ ਹੋ ਜਾਂਦਾ। ਮਤਲਬ ਆਪਾਂ ਇੱਕ ਐਵਰੇਜ ਲਾ ਕੇ ਚੱਲਦੇ ਹਾਂ ਅਗਰ ਕਈ ਮਹੀਨਿਆਂ ਦੀ, ਤਾਂ ਡੇਢ ਤੋਂ ਦੋ ਲੱਖ ਦੇ ਵਿੱਚ ਵਿੱਚ ਮੇਰੀ ਐਵਰੇਜ ਨਿਕਲਦੀ ਆ। ਮੈਨੂੰ ਇੱਦਾਂ ਸੀਗਾ ਕਿ ਮੈਂ ਇੰਡੀਆ ਦੇ ਪੰਜਾਬ ਦੇ ਵਿੱਚ ਨੋਟਿਸ ਨਹੀਂ ਸੀ ਕੀਤਾ ਵੀ ਪੇ ਕਿੰਨਾ ਆਉਂਦਾ, ਮੈਨੂੰ ਇੱਦਾਂ ਕਿ ਇੰਨੇ ਕੁ ਹੋਏਗਾ, ਠੀਕ ਆ। ਬਟ ਜਿਹੜੀ ਸਰਵਿਸ ਅਸੀਂ ਦਿੰਦੇ ਹਾਂ, ਡਿਲੀਵਰੀ ਸਰਵਿਸ ਆ ਪਿੰਡਾਂ ਦੇ ਵਿੱਚ ਜਾਣ ਵਾਲੀ, ਉਹ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ। ਰਿਕੁਐਸਟ ਇਹ ਆ ਕਿ ਜਿਹੜੀ ਪੰਜਾਬ ਦੇ ਵਿੱਚ ਹੁਣ ਸਾਡੀ ਸ਼ਿਪਿੰਗ ਜਾਏਗੀ, ਜੇ ਤੁਹਾਡਾ ਸਿਟੀ ਏਰੀਆ ਤਾਂ ਉੱਥੇ ਏਟੀ ਰੁਪੀਸ ਹੋਣਗੇ, ਅੱਸੀ ਰੁਪਈਏ। ਜੇ ਪਿੰਡਾਂ ਦਾ ਏਰੀਆ ਤਾਂ ਤੁਹਾਨੂੰ ਸੌ ਰੁਪਇਆ ਸ਼ਿਪਿੰਗ ਚਾਰਜਸ ਦੇਣੇ ਪਿਆ ਕਰਨਗੇ। ਇਹ ਰਿਕੁਐਸਟ ਹੈ ਜੀ, ਪਲੀਜ਼, ਠੀਕ ਹੈ, ਕਿਉਂਕਿ ਸਰਵਿਸ ਮਹਿੰਗੀ ਹੋ ਗਈ ਆ। ਮੈਂ ਕਦੇ ਨੋਟਿਸ ਨਹੀਂ ਸੀ ਕਰਦੀ ਵੀ ਚਲੋ ਛੋਟੇ ਛੋਟੀਆਂ ਗੱਲਾਂ ਨੇ ਕੁਛ ਵੀ, ਬਟ ਹੁਣ ਜਦੋਂ ਮੈਨੂੰ ਬਿੱਲ ਵੱਡੇ ਵੱਡੇ ਹੋਰ ਵੀ ਆਉਣ ਲੱਗ ਗਏ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਮੈਂ ਤਾਂ ਇੰਨੇ ਕੁ ਲੈ ਰਹੀ ਹਾਂ। ਕਹਿੰਦੇ ਤੁਸੀਂ ਵੀ ਫਿਰ ਗਲਤ ਕਰ ਰਹੇ ਹੋ, ਤੁਸੀਂ ਸ਼ਿਪਿੰਗ ਆਪਣੇ ਕੋਲੋਂ ਪੱਲੇ ਤੋਂ ਪਾ ਰਹੇ ਹੋ, ਤੁਸੀਂ ਪਹਿਲਾਂ ਹੀ ਸੂਟ ਘੱਟ ਰੇਟਾਂ ਦੇ ਦੇ ਰਹੇ ਹੋ। ਤਾਂ ਕਰਕੇ ਹੰਡਰਡ ਰੁਪੀਜ਼ ਵਿਲੇਜ ਏਰੀਆ ਦਾ ਰਹੇਗਾ, ਜਿਹੜਾ ਸਿਟੀ ਏਰੀਆ ਜੀ ਉੱਥੇ ਅੱਸੀ ਰੁਪਏ ਰਹਿਣਗੇ। ਫ੍ਰੀ ਸ਼ਿਪਿੰਗ ਮੈਂ ਤੁਹਾਨੂੰ ਕਿਸੇ ਨੂੰ ਨਹੀਂ ਕਹਾਂਗੀ। ਜੇ ਮੈਂ ਫ੍ਰੀ ਸ਼ਿਪਿੰਗ ਕਹਾਂਗੀ ਤਾਂ ਗਿਆਰਾਂ ਸੌ ਵਾਲਾ ਸੂਟ ਮੈਨੂੰ ਤੁਹਾਨੂੰ ਬਾਰਾਂ ਸੌ ਦਾ ਲਾਉਣਾ ਪਏਗਾ, ਫਿਰ ਮੈਂ ਤੁਹਾਨੂੰ ਕਹੂੰਗੀ ਜੀ ਸ਼ਿਪਿੰਗ ਫ੍ਰੀ ਆ। ਇਹ ਕੁਛ ਮੈਂ ਕਰਨਾ ਨਹੀਂ ਚਾਹੁੰਦੀ, ਕਿਉਂਕਿ ਜਿਨ੍ਹਾਂ ਨੂੰ ਵੀਹ ਤੀਹ ਰੁਪਏ ਬਚਣੇ ਉਹਨਾਂ ਨੂੰ ਵੀ ਨਹੀਂ ਬਚਣੇ। ਇਹ ਹੈਗਾ ਜੀ ਪਿਓਰ ਦਾ ਸੂਟ, ਠੀਕ ਆ। ਮੈਂ ਤਾਂ ਗਿਆਰਾਂ ਸੌ ਦਾ ਕਹਿ ਦਾਂਗੀ ਫ੍ਰੀ ਸ਼ਿਪਿੰਗ ਦੇ ਨਾਲ, ਤੁਸੀਂ ਤਾਂ ਵੀ ਚੱਕ ਲੈਣਾ ਇਹ ਸੂਟ, ਕਿਉਂਕਿ ਬਹੁਤ ਸੋਹਣੇ ਸੂਟ ਨੇ। ਨੈਕਸਟ ਜਿਹੜਾ ਸੂਟ ਆ, ਇਹਨੂੰ ਆਪਾਂ ਰਹਿਣ ਦਿੰਦੇ ਆ ਦਿਖਾਉਣ ਨੂੰ, ਕਿਉਂਕਿ ਇਹਦੀ ਸਲਵਾਰ ਤੇ ਸ਼ਰਟ ਦੇ ਕਲਰ ਦੇ ਵਿੱਚ ਫਰਕ ਆ ਰਿਹਾ। ਮੈਂ ਇੱਦਾਂ ਕਦੇ ਨੂੰ ਵੀ ਕਿਸੇ ਨੂੰ ਵੀ ਦਿੰਦੀ ਹੈਗੀ ਵੀ ਜਿਹੜਾ ਮਾੜਾ ਮੋਟਾ ਫਰਕ ਆ ਜਾਵੇ ਜਾਂ ਕੋਈ ਸਟੱਫ ਦੇ ਵਿੱਚ ਫਰਕ ਆ ਜਾਵੇ। ਇਹ ਸੂਟ ਵੀ ਬਹੁਤ ਪਿਆਰਾ, ਵਿਦਆਊਟ ਲਾਈਨਿੰਗ ਨੇ। ਮੇਨ ਗੱਲ ਹੈਗੀ ਜਿਹੜੀ ਅੱਜ ਦੇ ਸੂਟ ਨੇ ਸਾਰੇ ਵਿਦਆਊਟ ਲਾਈਨਿੰਗ ਸੂਟ ਬਣਨਗੇ।
ਇਹ ਹੈਗਾ ਜੀ ਇਹਦੀ ਸਲਵਾਰ ਦਾ ਕੱਪੜਾ ਤੇ ਇਹਦਾ ਦੁਪੱਟਾ ਪਿਓਰ ਸ਼ਫੋਨ ਦਾ। ਇਹ ਸੂਟ ਦਾ ਪ੍ਰਾਈਸ ਅਠਾਰਾਂ ਸੌ ਸੀਗਾ। ਬ੍ਰਾਂਡਡ ਪੀਸ ਨੇ, ਅਠਾਰਾਂ ਸੌ ਪ੍ਰਾਈਸ ਦਾ ਸੂਟ ਸੀਗਾ, ਜਿਹੜਾ ਅਸੀਂ ਤੁਹਾਨੂੰ ਅੱਜ ਗਿਆਰਾਂ ਸੌ ਚ ਦੇ ਰਹੇ ਹਾਂ, ਕਿਉਂਕਿ ਸਿੰਗਲ ਸਿੰਗਲ ਪੀਸ ਪਏ ਨੇ ਸਾਰੇ। ਤਾਂ ਮੈਨੂੰ ਨਹੀਂ ਲੱਗਦਾ ਹੈਗਾ ਜੀ ਤੁਹਾਨੂੰ ਸ਼ਿਪਿੰਗ ਦੇਣ ਲੱਗੇ ਵੀ ਕੋਈ ਦੁੱਖ ਲੱਗਣਾ ਚਾਹੀਦਾ ਹੈ, ਕਿਉਂਕਿ ਪ੍ਰਾਈਸ ਪਹਿਲਾਂ ਹੀ ਤੁਹਾਨੂੰ ਬਹੁਤ ਘੱਟ ਮਿਲ ਜਾਂਦੇ ਆ। ਸੂਟ ਦੀ ਪ੍ਰਿੰਟਿੰਗ ਦੇਖੋ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਤੁਸੀਂ ਇਹਨੂੰ ਦੋ ਤਰ੍ਹਾਂ ਨਾਲ ਬਣਾ ਸਕਦੇ ਹੋ। ਜਿਹੜਾ ਇਹ ਫੁੱਲ ਬਣਿਆ ਹੋਇਆ, ਇਹਦਾ ਕੋਈ ਪੁੱਠ ਸਿੱਧ ਨਹੀਂ ਹੈਗੀ। ਜਾਂ ਤਾਂ ਤੁਸੀਂ ਇਹਨੂੰ ਇਦਾਂ ਬਣਾ ਸਕਦੇ ਹੋ, ਇਹ ਤੁਹਾਡੀ ਨੈਕ ਦੇ ਨੀਚੇ ਆ ਜਾਏਗਾ, ਤੁਹਾਡੇ ਟੰਮੀ ਤੇ ਆ ਜਾਏਗਾ, ਤੇ ਜਾਂ ਫਿਰ ਤੁਸੀਂ ਇਹਨੂੰ ਇਦਾਂ ਬਣਾ ਸਕਦੇ ਹੋ ਜੀ, ਇਹ ਤੁਹਾਡੀ ਟੰਮੀ ਦੇ ਨੀਚੇ ਘੇਰੇ ਕੁੰਨੀ ਨੂੰ ਆ ਜਾਏਗਾ। ਉਹ ਤੁਹਾਡੀ ਚੁਆਇਸ ਆ। ਇਹ ਬਾਜੂ ਰਹਿਣਗੀਆਂ, ਇਹ ਬੈਕ ਸਾਈਡ ਦਾ ਪੱਲਾ ਸਾਰੇ ਦੇ ਵਿੱਚ ਬੂਟੀ ਰਹੂਗੇ। ਪਲੇਨ ਸਲਵਾਰ ਆ ਜੀ, ਇਹਦੇ ਨਾਲ ਹੀ ਮਸਲੀਨ ਦਾ ਦੁਪੱਟਾ ਰਹੇਗਾ, ਬਹੁਤ ਸੋਹਣਾ ਦੁਪੱਟਾ। ਨੈਕਸਟ ਸੂਟ ਹੈ ਜੀ, ਤੁਹਾਨੂੰ ਫੋਟੋ 'ਚ ਦਿਖਾ ਦਾਂਗੇ। ਇਹ ਮੈਂ ਕੱਲ ਵੀ, ਸੌਰੀ, ਪਹਿਲਾਂ ਵਾਲੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਵੀ ਸੀਗੇ ਇਹਦੇ ਨਾਲ ਦੇ ਸੂਟ। ਇਹ ਵੀ ਪੀਸ ਇੱਕੋ ਹੀ ਰਹਿ ਗਿਆ ਲਾਸਟ, ਵੱਡੇ ਫਲਾਰ ਵਾਲਾ। ਬਹੁਤ ਜ਼ਿਆਦਾ ਪਸੰਦ ਕੀਤਾ ਸਾਰਿਆਂ ਨੇ। ਪਲੇਨ ਸਲਵਾਰ ਦੇ ਨਾਲ ਆ, ਪਿਓਰ ਸ਼ਫੋਨ ਦਾ ਦੁਪੱਟਾ, ਲੁੱਕ ਇਦਾਂ ਦੀ ਆਏਗੀ ਜੀ ਸੂਟ ਦੀ। ਨੈਕਸਟ ਹੈਗਾ ਜੀ ਕੇਸਰ ਕਰਾਚੀ ਬ੍ਰਾਂਡ ਦਾ ਸੂਟ, ਪਲੇਨ ਸਲਵਾਰ ਹੈ ਇਹਦੇ ਨਾਲ। ਇਹ ਮੈਚਿੰਗ ਸੂਟ ਆ ਗਏ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਜਿਹੜਾ ਆਲ ਓਵਰ ਹੋਏਗਾ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਦਾਂਗੇ। ਬਹੁਤ ਸੋਹਣਾ ਸੈਂਟਰ ਫਲਾਵਰ ਦੇ ਨਾਲ ਸੂਟ ਹੈ ਜੀ। ਇਹਨਾਂ ਦੇ ਨਾਲ ਵੀ ਪਿਓਰ ਸ਼ਫੋਨ ਦੇ ਦੁਪੱਟੇ ਆ ਜੀ, ਪਿਓਰ ਦੇ ਦੁਪੱਟੇ ਆ। ਕੇਸਰ ਕਰਾਚੀ ਬ੍ਰਾਂਡ ਆ ਸੂਟ ਦਾ। ਸੂਟ ਦੀ ਪ੍ਰਿੰਟਿੰਗ ਤੇ ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਨੈਕ ਤੇ ਪੱਟੀ ਲੱਗੀ ਹੋਈ ਆ। ਕਈ ਵਾਰੀ ਹੁੰਦਾ ਕਿ ਅਸੀਂ ਗਲੇ ਤੇ ਪੱਟੀ ਵਾਲੇ ਸੂਟ ਨਹੀਂ ਪਾਉਂਦੇ, ਇਹ ਪੱਟੀ ਤੇ ਵਰਕ ਹੋਇਆ ਵਾ, ਤੁਸੀਂ ਇਹਨੂੰ ਰਿਮੂਵ ਕਰ ਸਕਦੇ ਹੋ, ਉਤਾਰ ਕੇ ਬਾਜੂ ਤੇ ਕੰਮ ਲੈ ਸਕਦੇ ਹੋ ਜਾਂ ਫਿਰ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ। ਘੇਰੇ ਤੇ ਵੀ ਪੱਟੀ ਆ ਜੀ। ਪਲੇਨ ਸਲਵਾਰ ਇਹਦੇ ਨਾਲ ਤੇ ਕਾਟਨ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਹੈ, ਫੋਰ ਸਾਈਡ ਬਾਰਡਰ ਦੇ ਨਾਲ। ਪ੍ਰਾਈਸ ਸੇਮ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ। ਇੱਕ ਡਿਜ਼ਾਈਨ ਤੁਹਾਨੂੰ ਸੇਮ ਕਲਰ ਦੇ ਵਿੱਚ ਇਹ ਵਾਲਾ ਮਿਲ ਜਾਏਗਾ, ਠੀਕ ਹੈ ਜੀ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਹੋਰ ਦਿੰਨੇ ਆ, ਇਹ ਵਾਲਾ ਮਿਲ ਜਾਏਗਾ। ਸੇਮ ਹੀ ਸਲਵਾਰਾਂ ਦਾ ਕਲਰ ਰਹੇਗਾ, ਸਿਰਫ ਸ਼ਰਟਾਂ ਦੇ ਪ੍ਰਿੰਟ ਦਾ ਫਰਕ ਪੈ ਜਾਏਗਾ, ਬਾਕੀ ਸਾਰਾ ਸੂਟ ਸੇਮ ਰਹੇਗਾ ਜੀ। ਪ੍ਰਾਈਸ ਹੈਗਾ ਇਹ ਗਿਆਰਾਂ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਰੀਵਾ ਬ੍ਰਾਂਡ ਦਾ ਸੂਟ ਹੈ ਜੀ, ਅਠਾਰਾਂ ਸੌ ਦੋ ਹਜ਼ਾਰ ਦੀ ਰੇਂਜ ਵਾਲਾ ਸੂਟ ਆ, ਸਾਰਾ ਹੀ ਚਿਕਮ ਦਾ ਬਣਿਆ ਹੋਇਆ।
ਨੈਕ ਤੇ ਪੱਟੀ ਰਹੂਗੀ, ਸਾਰੇ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆ ਤੇ ਚਿਕਨ ਵਰਕ ਹੋਇਆ ਵਾ, ਘੇਰਾ ਬਹੁਤ ਸੋਹਣਾ ਹੈ। ਬ੍ਰਾਂਡ ਰੀਵਾ ਦਾ ਰਹੇਗਾ। ਬੈਕ ਪੱਲੇ ਤੇ ਵੀ ਬੂਟੀ ਰਹੇਗੀ ਸਾਰੇ ਤੇ। ਪਲੇਨ ਸਲਵਾਰ ਆ ਤਿੰਨ ਮੀਟਰ ਦੀ ਤੇ ਕਾਟਨ ਦਾ ਦੁਪੱਟਾ ਰਹੇਗਾ ਜੀ ਇਹਦੇ ਨਾਲ ਵੀ ਐਦਾਂ। ਠੀਕ ਹੈ ਜੀ। ਨੈਕਸਟ ਸੂਟ ਹੈਗਾ, ਲਾਸਟ ਪੀਸ ਆ ਪਿਓਰ ਕਾਟਨ ਤੇ। ਅੱਜ ਦੀ ਵੀਡੀਓ ਦੇ ਸਾਰੇ ਸੂਟ ਵਿਦਆਊਟ ਲਾਈਨਿੰਗ ਰਹਿਣਗੇ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਘੇਰੇ ਤੇ ਬਾਰਡਰ ਦਿੱਤਾ ਹੋਇਆ ਔਰਗੈਂਜ਼ਾ ਦਾ। ਪਲੇਨ ਸਲਵਾਰ ਆ, ਪਿਓਰ ਸ਼ਫੋਨ ਦਾ ਦੁਪੱਟਾ। ਦੁਪੱਟੇ ਵੀ ਬਹੁਤ ਪਿਆਰੇ ਆ। ਗਿਆਰਾਂ ਸੌ ਪ੍ਰਾਈਸ ਦੇ ਵਿੱਚ ਵੀਡੀਓ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.